ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਅਸੀਂ ਆ ਨਾ ਵੀ ਜੈਕਟ ਦੀ ਬੁਣਤੀ ਦੱਸੀ ਸੀ ਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਮੈਨੂੰ ਤੁਸੀਂ ਬਲੈਕ ਕਲਰ 'ਚ ਦੱਸਦੇ ਤੇ ਮੈਨੂੰ ਸਮਝ ਨਹੀਂ ਲੱਗੀ, ਤੇ ਅਸੀਂ ਇਸ ਕਰਕੇ ਇਹ ਬੁਣਤੀ ਦੁਬਾਰਾ ਦੱਸਦੇ ਹਾਂ। ਦੇਖੋ, ਅਸੀਂ ਪਹਿਲਾਂ ਇਸ 'ਤੇ ਇਹ ਬੁਣਤੀ ਦੱਸੀ ਸੀਗੀ ਤੇ ਉਹ ਕਹਿੰਦੀ ਮੈਨੂੰ ਸਮਝ ਨਹੀਂ ਲੱਗੀ ਗੀ, ਤੇ ਮੈਂ ਇਸ ਕਰਕੇ ਦੁਬਾਰਾ ਦੱਸਦੀ ਹਾਂ। ਹੁਣ ਹੋਰ ਕਲਰ ਦੀ ਪੱਛਮ 'ਤੇ ਦੱਸਦੀ ਹਾਂ ਤੁਹਾਨੂੰ। ਤੇ ਮੈਂ ਵੀ ਥੋੜ੍ਹਾ ਜਿਹਾ ਵੀ ਇੰਨੇ ਕੁੰਡੇ ਪਾਏ ਆ। ਦੇਖੋ, ਇਹ ਡਿਜਾਇਨ ਦੇ ਕੁੰਡੇ 10 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪੈਣਗੇ ਡਿਜਾਇਨ ਦੇ। ਇੱਕ ਡੱਬੀ 10 ਕੁੰਡਿਆਂ ਦੀ ਹੈ, ਜਿਵੇਂ ਇੱਕ ਆਹ ਜੀ ਤੇ ਜਾਲੀ ਬਣੂਗੀ, ਇੱਕ ਇਹ ਤੇ 9 ਇਹ ਹੈ, 10 ਹੋ ਜਾਂਦੇ ਆ। ਇਹ 9 ਹੀ ਹੈ ਜਿੱਥੇ ਘਟਣਗੇ ਤੇ ਇੱਕ ਹੀ ਹੈ। ਤੇ ਆਪਾਂ ਇੱਕ ਇੰਨੇ ਆਹ ਕੁੰਡੇ ਪਾਏ ਆ ਤੇ ਅੱਧੀ ਡੱਬੀ ਆਹ ਪਾਈ ਹੈ, ਬਸ ਇੰਨੇ ਹੀ ਪਾਏ ਆ। ਪਹਿਲਾਂ ਤੁਸੀਂ ਐਂ ਬਣਾ ਸਕਦੇ ਹੋ, ਉਸੇ ਤੋਂ ਹੀ ਅੱਗੇ ਤੇ ਅੱਗੇ ਬਣੀ ਜਾਣਗੇ। ਕੁੰਡਿਆਂ ਦੇ 10 ਦੇ ਹਿਸਾਬ ਨਾਲ ਕੁੰਡੇ ਪੈਣੇ ਆ, ਬਾਕੀ 2 ਕੁੰਡੇ ਵੱਧ ਰੱਖਣੇ ਆ। ਤੇ ਉਹ ਤੁਹਾਡੇ ਡਿਜਾਇਨ ਦੇ ਹਿਸਾਬ ਨਾਲ ਆ ਵੀ ਵੱਧ ਘੱਟ ਤਾਂ ਵੀ ਜੇ ਤੁਹਾਡੇ ਕੁੰਡੇ ਵੱਧ ਆ ਤਾਂ ਤੁਸੀਂ ਪਾਸੇ ਵੱਧ ਵੀ ਰੱਖ ਸਕਦੇ ਹੋ। ਫੱਟੀ ਵਾਲੇ ਪਾਸੇ ਵੀ ਜੈਕਟ ਬਣਾਉਣੀ, ਇੱਧਰ ਫੱਟੀ ਰੱਖਣੀ, ਆਪਾਂ ਨਹੀਂ ਫੱਟੀ ਰੱਖਣੀ। ਤੇ ਤੁਸੀਂ ਫੱਟੀ ਦੇ ਕੁੰਡੇ ਮੈਂ 9 ਰੱਖੇ ਆ, ਕਾਲੀ ਜਿਹੜੀ ਜੈਕਟ ਬਣਦੀ ਉਹਦੇ ਮੈਂ 9 ਕੁੰਡੇ ਰੱਖੇ ਆ। ਫੱਟੀ ਵਾਲੇ ਤੁਸੀਂ 9 ਕੁੰਡੇ, ਇਸ ਤਰ੍ਹਾਂ ਹੀ ਫੱਟੀ ਬਣਾਉਣੀ ਹੈ। ਦੇਖੋ, ਇਹ ਤਾਂ ਸਾਰਿਆਂ ਨੂੰ ਆਉਂਦਾ ਹੀ ਹੁੰਦਾ ਇੰਨਾ ਕੁ ਤਾਂ। ਤੇ ਇਹ 9 ਕੁੰਡੇ ਆਪਾਂ ਫੱਟੀ ਦੇ ਰੱਖੇ ਆ, ਬਾਕੀ ਇੱਕ ਕੁੰਡਾ ਇਹਦੇ ਨਾਲ ਆਪਾਂ ਰੱਖਣਾ ਹੁੰਦਾ। ਦੇਖੋ, ਜਿਹੜਾ ਆਪਾਂ ਫੱਟੀ ਤੋਂ ਬਿਨਾਂ ਆਪਾਂ ਬਣਾਉਣੇ ਆ ਤੇ ਪਹਿਲਾਂ ਜਿਹੜਾ ਕੁੰਡਾ ਆਪਾਂ ਰੱਖਣਾ ਫੱਟੀ ਦੇ ਨਾਲ, ਇੱਕ ਆਹ ਕੁੰਡਾ ਸਿੱਧਾ ਜ਼ਰੂਰ ਬੁਣਨਾ ਤੁਸੀਂ। ਫੱਟੀ ਦੇ ਜਿੰਨੇ ਵੀ ਤੁਸੀਂ ਕੁੰਡੇ ਰੱਖਦੇ ਹੋ ਉਨੇ ਰੱਖ ਕੇ ਫਿਰ ਇੱਕ ਕੁੰਡਾ ਸਿੱਧਾ ਜ਼ਰੂਰ ਬੁਣਨਾ ਤੇ ਇੱਕ ਫੇਰ ਆਪਾਂ ਸਿੱਧਾ ਬੁਣ ਲੈਣਾ। ਦੇਖੋ, ਤੇ ਹੁਣ ਆਪਾਂ ਧਾਗਾ ਆਪਦੇ ਕੰਨੀ ਕਰਕੇ ਤੇ ਜਾਲੀ ਬਣਾਉਣੀ ਹੈ, ਕੁੰਡਾ ਸਿੱਧਾ ਬੁਣ ਲੈਣਾ। ਇੱਥੇ ਆਪਣੀ ਜਾਲੀ ਬਣ ਗਈ ਹੈ ਤੇ ਇੱਕ ਕੁੰਡਾ ਸਿੱਧਾ ਬੁਣ ਲਿਆ। ਹੁਣ 2 ਹੋਰ ਸਿੱਧੇ ਬੁਣਨੇ ਆਪਾਂ ਇੱਥੇ, 2 ਕੁੰਡੇ ਸਿੱਧੇ, 3 ਕੁੰਡੇ ਹੋ ਗਏ। ਆ ਜਾਲੀ ਤਾਂ ਇੱਧਰ ਆ ਗਈ ਇਸ ਕੁੰਡੇ ਨਾਲ, ਆ 3 ਕੁੰਡੇ ਹੋ ਗਏ। ਤੇ ਹੁਣ ਆਪਾਂ ਇੱਥੇ ਤਿੰਨਾਂ ਤੋਂ ਇੱਕ ਬਣਾਉਣਾ, ਇੱਕ ਤਾਂ ਆਪਣੇ ਇੱਧਰ ਜਾਲੀ ਵਾਲਾ ਵੱਧ ਗਿਆ। ਦੇਖੋ, 2 ਕੁੰਡਿਆਂ 'ਚ ਆਪਾਂ ਇੱਧਰੋਂ ਸਲਾਈ ਪਾ ਕੇ 2 ਕੁੰਡਿਆਂ ਨੂੰ ਤੇ ਆਪਾਂ ਲੱਦ ਲਿਆ। ਦੇਖੋ, ਤੇ ਇੱਕ ਆਹ ਕੁੰਡਾ ਲਾ ਲੈਣਾ ਨਾਲ। ਦੇਖੋ, ਤਿੰਨਾਂ ਦਾ ਆਪਾਂ ਇੱਕ ਬਣਾਉਣਾ, ਤਿੰਨ ਕੁੰਡੇ ਆਪਾਂ ਸਿੱਧੇ ਬੁਣਨੇ। ਇਹ ਆਪਣੇ 7 ਕੁੰਡੇ ਹੋ ਗਏ ਆ ਤੇ 2 ਆਪਣੇ ਘੱਟ ਗਏ ਆ ਤੇ ਇੱਕ ਆਹ ਵੱਧ ਗਿਆ ਇੱਧਰੋਂ। ਤੇ ਹੁਣ ਇੱਥੇ ਜਾਲੀ ਬਣੂਗੀ। ਦੇਖੋ, ਇੱਕ ਇੱਧਰ ਆਪਾਂ ਸਿੱਧਾ ਕੁੰਡਾ ਬੁਣਿਆ ਅਤੇ ਇੱਕ ਜਾਲੀ ਬਣਾਈ ਅਤੇ ਤਿੰਨ ਕੁੰਡੇ ਆਪਾਂ ਆਹ ਬੁਣੇ ਅਤੇ ਫਿਰ ਤਿੰਨਾਂ ਤੋਂ ਇੱਕ ਬਣਾਇਆ, ਤਿੰਨ ਇਹ ਬੁਣੇ ਅਤੇ ਇੱਕ ਆਹ ਜਾਲੀ ਬਣਾਈ ਇੱਧਰ। ਇਹ 10 ਕੁੰਡੇ ਹੋ ਗਏ ਇੱਥੋਂ ਤੱਕਰ। ਅਤੇ ਹੁਣ ਆਪਣੀ ਇੱਕ ਜਾਲੀ ਹੋਰ ਬਣੂਗੀ। ਦੇਖੋ ਜਿਹੜੇ ਆਪਣਾ ਇੱਥੇ ਤਿੰਨਾਂ ਤੋਂ ਇੱਕ ਬਣਿਆ, ਇੱਕ ਇੱਧਰ ਜਾਲੀ ਬਣ ਗਈ, ਇੱਕ ਇੱਧਰ, ਇਹ ਪੂਰਾ ਹੋ ਗਿਆ। ਜਿਹੜੀ ਆਹ ਜਾਲੀ ਬਣੀ ਹੈ ਇਹਦਾ ਇੱਧਰ ਕੁੰਡਾ ਘਟੂਗਾ। ਦੇਖੋ ਇੱਕ ਕੁੰਡਾ ਬੁਣ ਲਿਆ, ਜਾਲੀ ਬਣਾ ਲਈ ਅਤੇ ਇੱਕ ਦੋ ਕੁੰਡੇ ਹੋਰ ਬੁਣਨੇ ਆਪਾਂ। ਦੇਖੋ ਅਤੇ ਹੁਣ ਆਪਾਂ ਸਿੱਧੇ ਪਾਸੇ ਸਿਲਾਈ ਪਾ ਕੇ ਦੋ ਤੋਂ ਇੱਕ ਬਣਾਉਣਾ। ਇੱਥੇ ਆਪਾਂ ਇੱਕ ਪਾਸੇ ਹੀ ਜਾਲੀ ਬਣਾਈ ਹੈ, ਦੋ ਤੋਂ ਇੱਕ ਹੀ ਬਣੂਗਾ। ਜੇ ਆਪਾਂ ਅੱਗੇ ਬੁਣਾਂਗੇ, ਜਿਵੇਂ ਅੱਗੇ ਦੀ ਅੱਗੇ ਜਿਵੇਂ ਇੰਨਾ ਬੁਣਾਂਗੇ, ਤਾਂ ਫਿਰ ਆਪਾਂ ਨੂੰ ਤਿੰਨਾਂ ਤੋਂ ਇੱਕ ਬਣਾਉਣਾ ਪਊਗਾ ਇੱਥੇ। ਅਤੇ ਹੁਣ ਆਪਾਂ ਦੋ ਤੋਂ ਇੱਕ ਬਣਾਇਆ ਕਿ ਇੱਧਰ ਇੱਕ ਜਾਲੀ ਬਣਾਈ ਆਪਾਂ। ਇੱਕ ਜਾਲੀ ਜਿਹੜੀ ਇੱਧਰ ਬਣਾਈ ਉਹਦਾ ਇੱਧਰ ਘੱਟ ਗਿਆ, ਜਿਹੜੀ ਆ ਇੱਕ ਜਾਲੀ ਬਣਾਈ ਹੈ ਉਹਦਾ ਇੱਧਰ ਘਟਿਆ। ਅਤੇ ਜੇ ਆਪਾਂ ਅੱਗੇ ਜਾਕਟ ਦੇ ਜਿੰਨੇ ਵੀ ਡਿਜਾਇਨ ਬਣਾਉਣੇ ਆ, ਫਿਰ ਆਪਾਂ ਨੂੰ ਤਿੰਨਾਂ ਤੋਂ ਇੱਕ ਬਣਾਉਣਾ ਪਊਗਾ, ਸਿਰੇ 'ਤੇ ਆਪਾਂ ਨੂੰ ਇੱਕ ਦੋ ਤੋਂ ਇੱਕ ਬਣਾਉਣਾ ਪਊਗਾ। ਠੀਕ ਹੈ, ਬਹੁਤ ਹੀ ਸੌਖਾ ਡਿਜਾਇਨ ਹੈ, ਹਰੇਕ ਭੈਣੀ ਬਣਾ ਸਕਦੀ ਹੈ ਇਸ ਡਿਜਾਇਨ ਨੂੰ। ਇੱਧਰ ਆਪਣੇ ਜਿਹੜੇ 9 ਆਪਾਂ ਕੁੰਡੇ ਰੱਖੇ ਸੀਗੇ, ਇਹਨਾਂ ਤੋਂ ਆਪਣੇ ਘਟੀ ਜਾਣੇ ਆ, ਉੱਧਰ ਜਾਲੀ ਨਾਲ ਵਧੀ ਜਾਣੇ ਆ। ਡਿਜਾਇਨ ਤਾਂ ਮੈਂ ਪਹਿਲਾਂ ਦੱਸਿਆ ਹੀ ਸੀਗਾ, ਕਹਿੰਦੇ ਵੀ ਕਾਲੇ ਰੰਗ 'ਤੇ ਸਾਨੂੰ ਸਮਝ ਨਹੀਂ ਆਈ, ਇਸ ਕਰਕੇ ਮੈਂ ਦੁਬਾਰੇ ਵੀਡੀਓ ਬਣਾਉਣੀ ਹੈ। ਮੈਂ ਕਮੈਂਟ ਆਏ ਸੀਗੇ 2-3 ਵੀ ਇਹ ਬੁਣਤੀ ਦੇ ਵੀ ਸਾਨੂੰ ਬੁਣਤੀ ਦੱਸੋ, ਅਤੇ ਮੈਂ ਉੱਦਣ ਕਾਲੀ ਵੀ ਜੈਕਟ ਲਾਈ ਸੀ ਉਸੇ 'ਚ ਹੀ ਪਾਉਣੀ ਸੀਗੀ ਇਹ, ਅਤੇ ਫਿਰ ਮੈਂ ਉਹ 'ਤੇ ਦੱਸਤੀ, ਉਹ 'ਤੇ ਨਹੀਂ ਸਮਝ ਆਈ। ਹੁਣ ਮੈਂ ਕਿਹਾ ਚੱਲ ਇੱਕ ਵਾਰੀ ਹੋਰ ਦੱਸ ਦਿੰਦੀ ਹਾਂ, ਟਾਈਮ ਤਾਂ ਮੇਰੇ ਕੋਲ ਹੈ ਹੀ ਨਹੀਂ ਸੀਗਾ। ਮੈਂ ਕਿਹਾ ਥੋੜ੍ਹੇ ਜਿਹੇ ਕੁੰਡੇ ਪਾ ਕੇ ਚੱਲ ਆਪਾਂ ਦੱਸ ਦਿੰਦੇ ਹਾਂ। ਉਹ ਜਾਕਟ 'ਤੇ ਤਾਂ ਮੈਂ ਸਾਰੀ ਜਾਕਟ 'ਤੇ ਵੀ ਕਾਲੀ 'ਤੇ ਤਾਂ ਮੈਂ ਵੀ ਸਮਝ ਆ ਜੂਗੀ ਸਾਰੀ ਜਾਕਟ ਵੀ ਆਪਾਂ ਜਾਕਟ ਹੀ ਬਣਾਉਣੀ ਸੀ ਕਾਲੀ, ਤਾਂ ਮੈਂ ਕਾਲੀ 'ਤੇ ਦੱਸਤੀ। ਦੇਖੋ ਇਹ ਕੁੰਡਾ ਤਾਂ ਆਪਾਂ ਸਿੱਧਾ ਬੁਣਿਆ ਸੀ, ਜਿਹੜਾ ਜਾਲੀ ਵਾਲਾ ਉਹ ਵੀ ਸਿੱਧਾ ਬੁਣਿਆ ਜਾਊਗਾ ਇੱਧਰ। ਹੁਣ ਜਾਲੀ ਬਣੂਗੀ। ਦੇਖੋ ਇੱਕ ਕੁੰਡਾ ਬੁਣਿਆ ਗਿਆ ਅਤੇ ਇੱਕ ਹੋਰ ਬੁਣਨਾ ਆਪਾਂ। ਪਹਿਲਾਂ ਤਿੰਨ ਬੁਣੇ ਸੀ, ਹੁਣ ਦੋ ਹੈ। ਅਤੇ ਆਹ ਜਿਹੜਾ ਆਪਾਂ ਕੁੰਡਾ ਆਹ ਸੀ, ਇੱਥੋਂ ਆਪਾਂ ਸਿਲਾਈ ਪਾਉਣੀ ਹੈ। ਦੇਖੋ ਆਹ ਦੋ ਕੁੰਡਿਆਂ 'ਚ, ਅਤੇ ਇਸ ਲੋਟ ਆਪਣੇ ਕੁੰਡੇ ਲੱਦੇ ਜਾਣਗੇ ਅਤੇ ਇੱਕ ਕੁੰਡਾ ਇੱਧਰੋਂ ਹੋਰ ਰਲਾ ਲੈਣਾ। ਦੇਖੋ ਤਿੰਨ ਕੁੰਡੇ, ਇਹ ਆਪਣੇ ਤਿੰਨ ਕੁੰਡੇ ਹੋ ਗਏ ਆ, ਤਿੰਨਾਂ ਤੋਂ ਇੱਕ ਬਣਿਆ। ਹੁਣ ਦੋ ਕੁੰਡੇ ਸਿੱਧੇ, ਹੁਣ ਫਿਰ ਆਪਣੀ ਇੱਧਰ ਜਾਲੀ ਬਣੂਗੀ। ਇਹ ਤਿੰਨ ਹੋ ਜਾਣਗੇ ਜਾਲੀ ਵਾਲੇ, ਇੱਕ ਅਤੇ ਇੱਕ ਆਹ ਸਿੱਧਾ ਬੁਣਿਆ ਸੀ ਅਤੇ ਇੱਕ ਆਹ ਜਾਲੀ ਵਾਲਾ। ਦੇਖੋ ਇੱਧਰ ਵਧੀ ਜਾਂਦੇ, ਇੱਧਰ ਘਟੀ ਜਾਂਦੇ ਆ। ਇੱਥੇ ਫਿਰ ਜਾਲੀ ਬਣ ਜੂਗੀ ਆਪਣੀ। ਇੱਥੇ ਆਪਾਂ ਦੋ ਕੁੰਡੇ ਬੁਣਨੇ, ਇੱਕ ਅਤੇ ਦੋ, ਅਤੇ ਹੁਣ ਆਪਾਂ ਦੋ ਤੋਂ ਇੱਕ ਬਣਾਉਣਾ।
ਉਲਟੀ ਸਲਾਈਆਂ ਉਲਟੀਆਂ ਪੈਣਗੀਆਂ, ਉਹ ਆਪਾਂ ਪਾ ਲੈਂਦੇ ਹਾਂ। ਚੌਥੀ ਸਿਲਾਈ ਆਪਣੀ ਉਲਟੀ ਪੈ ਗਈ, ਹੁਣ ਪੰਜਵੀਂ ਸਿਲਾਈ ਆਪਣੀ ਸਿੱਧੇ ਪਾਸਿਓਂ। ਫੱਟੀ ਤੁਸੀਂ ਰੱਖਣੀ ਰੱਖਣੀ, ਫੱਟੀ 'ਚ ਪਾਉਣਾ। ਜੇ ਤੁਸੀਂ ਕੋਟੀ ਸਵੈਟਰ 'ਚ ਡਿਜਾਇਨ ਪਾਉਣਾ ਇਹ ਜਾਂ ਬਲਾਊਜ਼ 'ਚ ਪਾਉਣਾ, ਫਿਰ ਫੱਟੀ ਨਹੀਂ ਰਹਿੰਦੀ ਗੀ, ਫਿਰ ਇਸੇ ਤਰ੍ਹਾਂ ਹੀ ਡਿਜਾਇਨ ਬਣੂਗਾ। ਹੁਣ ਆਪਾਂ ਇੱਥੇ ਜਾਲੀ ਬਣਾਉਣੀ, ਇੱਕ ਕੁੰਡਾ ਬੁਣਨਾ। ਅੱਗੇ ਪਹਿਲਾਂ ਆਪਾਂ ਤਿੰਨ ਬੁਣੇ ਸੀ, ਫਿਰ ਦੋ, ਫਿਰ ਹੁਣ ਇਹ ਪੰਜਵੀਂ ਸਿਲਾਈ 'ਚ ਆਪਾਂ ਇੱਕ ਕੁੰਡਾ ਬੁਣਿਆ ਅਤੇ ਇੱਥੇ ਆਪਣੇ ਦੋ ਤੋਂ ਇੱਕ ਬਣਨਗੇ। ਦੇਖੋ, ਇੱਧਰੋਂ ਸਿਲਾਈ ਇਸ ਤਰ੍ਹਾਂ ਪਾਉਣੀ ਹੈ। ਅਤੇ ਦੋ ਤਿੰਨਾਂ ਤੋਂ ਇੱਕ ਬਣ ਜਾਣਾ। ਦੇਖੋ, ਅਤੇ ਇੱਕ ਕੁੰਡਾ ਬੁਣਨਾ। ਦੇਖੋ, ਹੁਣ ਆਪਣੇ ਤਿੰਨ ਹੀ ਰਹਿ ਗਏ ਇੱਧਰ, ਇੱਥੇ ਜਾਲੀ ਬਣ ਜਾਣੀ। ਦੇਖੋ, ਜਿਹੜੇ ਜਾਲੀਆਂ ਵਾਲੇ ਆ ਉਹ ਇੱਥੇ ਸਿੱਧਾ ਬੁਣੀ ਜਾਣਗੇ, ਵਧੀ ਜਾਣਗੇ ਇਸ ਪਾਸੇ। ਉਲਟੀਆਂ ਸਲਾਈਆਂ ਸਾਰੀਆਂ ਉਸੇ ਤਰ੍ਹਾਂ ਹੀ ਪੈਣਗੀਆਂ। ਦੇਖੋ, ਇੱਕ ਕੁੰਡਾ ਬੁਣ ਲਿਆ ਅਤੇ ਇੱਕ ਆਪਾਂ ਦੋ ਤੋਂ ਇੱਕ ਬਣਾਤਾ। ਦੇਖੋ, ਇੱਕ ਆਪਾਂ ਬੁਣਨਾ। ਉਲਟੀ ਸਿਲਾਈ ਆਪਣੀ ਛੇਵੀਂ ਹੈ। ਹੁਣ ਆਪਣੀ ਸੱਤਵੀਂ ਸਿਲਾਈ ਹੈ। ਦੇਖੋ, ਇਸ ਸਿਲਾਈ 'ਤੇ ਆਪਣਾ ਡਿਜਾਇਨ ਪੂਰਾ ਹੋ ਜਾਊਗਾ। ਅਗਲੀ ਸਿਲਾਈ ਅੱਠਵੀਂ ਆਪਣੀ ਸਿੱਧੀ ਬਣੂ। ਦੇਖੋ, ਹੁਣ ਆਪਾਂ ਕੁੰਡਾ ਨਹੀਂ ਸਿੱਧਾ ਬੁਣਨਾ, ਹੁਣ ਆਪਾਂ ਤਿੰਨਾਂ ਤੋਂ ਇੱਕ ਹੀ ਬਣਾਉਣਾ। ਦੇਖੋ, ਇੱਧਰੋਂ ਸਿਲਾਈ ਪਾਈ ਦੋਵਾਂ 'ਚ ਅਤੇ ਇਸ ਪਾਸੇ ਆਪਾਂ ਲਿਆਂਦੀ ਅਤੇ ਇੱਧਰ ਆਪਾਂ ਤਿੰਨਾਂ ਤੋਂ ਇੱਕ ਬਣਾਇਆ। ਦੇਖੋ, ਇੱਥੇ ਜਾਲੀ ਬਣ ਜੂਗੀ। ਅਤੇ ਹੁਣ ਆਪਾਂ ਧਾਗਾ ਆਪਦੇ ਕੰਨੀ ਕਰਕੇ ਜਾਲੀ ਬਣਾ ਲੈਂਦੇ ਹਾਂ ਅਤੇ ਇੱਕ ਕੁੰਡਾ ਰਹਿ ਗਿਆ ਆਪਣਾ। ਇਹ ਆਪਣੀਆਂ ਚਾਰ ਜਾਲੀਆਂ ਬਣ ਗਈਆਂ ਅਤੇ ਅੱਠਵੀਂ ਆਪਣੀ ਉਲਟੀ ਸਿਲਾਈ ਬਣੂਗੀ, ਇੱਕ ਡਿਜਾਇਨ ਆਪਣਾ ਪੂਰਾ ਹੋ ਜਾਊਗਾ। ਹੁਣ ਆਪਣਾ ਇੱਧਰੋਂ ਵੀ ਕੋਈ ਕੁੰਡਾ ਨਹੀਂ ਬਣਨਾ, ਨਾ ਜਾਲੀ ਬਣੂਗੀ, ਨਾ ਦੋ ਤੋਂ ਇੱਕ ਬਣੂਗਾ। ਦੇਖੋ, ਅਤੇ ਅੱਠਵੀਂ ਸਿਲਾਈ ਆਪਾਂ ਉਲਟੀ ਪਾਉਣੀ ਹੈ। ਦੇਖੋ ਜੀ, ਆਪਣੀਆਂ ਅੱਠ ਸਿਲਾਈਆਂ ਪੈ ਗਈਆਂ ਅਤੇ ਹੁਣ ਆਪਣੀਆਂ ਆਹ ਦੋ ਸਿਲਾਈਆਂ ਪੈਣੀਆਂ। ਦੇਖੋ, ਆਹ ਵਾਲੀਆਂ ਤੇ ਆਪਾਂ ਬਣਾ ਲੈਂਦੇ ਹਾਂ ਦੋ ਸਿਲਾਈਆਂ। ਇਹ ਇੱਧਰੋਂ ਆਪਣੀ ਹੁਣ ਜਦੋਂ ਆਪਾਂ ਜਾਕਟ ਬੁਣਨੀ ਆ, ਸਿੱਧਾ ਬੁਣਨਾ, ਤੇ ਹੁਣ ਆਪਾਂ ਉਲਟਾ ਹੀ ਬੁਣਾਂਗੇ। ਦੇਖੋ, ਜਦੋਂ ਆਪਾਂ ਜਾਕਟ ਬੁਣਾਂਗੇ, ਫੱਟੀ ਨਾਲ ਇੱਕ ਕੁੰਡਾ ਸਿੱਧਾ ਬੁਣਨਾ ਅਤੇ ਫੇਰ ਆਪਾਂ ਉਲਟੀ ਸਿਲਾਈ ਪਾਉਣੀ ਹੈ। ਦੇਖੋ, ਇਹ ਉਲਟੀ ਬਣੂਗੀ ਸਿੱਧੇ ਪਾਸਿਓਂ। ਇਹ ਆਪਣੀ ਨੌਵੀਂ ਸਿਲਾਈ ਹੈ। ਦੇਖੋ, ਆਪਣੀ ਨੌਵੀਂ ਸਿਲਾਈ ਪੈ ਗਈ ਹੈ ਸਿੱਧੇ ਪਾਸਿਓਂ, ਹੁਣ ਆਪਣੀ ਉਲਟੇ ਪਾਸਿਓਂ ਉਲਟੀ ਪਊਗੀ ਇਹ 10ਵੀਂ ਸਿਲਾਈ।
ਇਹ ਬਣਾ ਲੈਂਦੇ ਹਾਂ। ਹੁਣ ਆਪਣੀ 11ਵੀਂ ਸਿਲਾਈ ਹੈ ਸਿੱਧੇ ਪਾਸਿਓਂ, ਅਤੇ ਇਹ ਵੀ ਉਲਟੀ ਪਊਗੀ 11ਵੀਂ ਸਿਲਾਈ, ਇਹ ਬਣਾ ਲੈਂਦੇ ਆਪਾਂ। ਅਤੇ ਫਿਰ ਆਪਾਂ 12ਵੀਂ ਉਲਟੇ ਪਾਸਿਓਂ ਉਲਟੀ ਬਣਾ ਕੇ ਫਿਰ ਤੁਹਾਨੂੰ 13ਵੀਂ ਸਿਲਾਈ 'ਤੇ ਆਪਾਂ ਦੱਸਾਂਗੇ। ਦੇਖੋ ਜੀ, ਆਪਾਂ ਉਲਟੇ ਪਾਸਿਓਂ ਪਾ ਲਈ ਇਹ 12ਵੀਂ ਸਿਲਾਈ, ਅਤੇ ਹੁਣ ਆਪਣੀ 13ਵੀਂ ਸਿਲਾਈ ਹੈ ਸਿੱਧੇ ਪਾਸਿਓਂ। ਅਤੇ ਹੁਣ ਆਪਣਾ ਇਹ ਡਿਜਾਇਨ ਦੇਖੋ, ਡਿਜਾਇਨ ਉਹੀ ਪਊਗਾ ਆਹ ਵਾਲਾ ਹੀ, ਅਤੇ ਬਦਲਿਆ ਜਾਊਗਾ। ਜਿੱਥੇ ਇਹ ਆਪਾਂ ਘਟਾਉਂਦੇ ਸੀਗੇ ਇੱਥੇ ਤਾਂ ਜਾਲੀ ਬਣੂਗੀ, ਅਤੇ ਇੱਥੇ ਆਪਾਂ ਵਧਾਉਂਦੇ ਸੀ ਇੱਥੇ ਆਪਣਾ ਘਟੂਗਾ ਇੱਧਰ, ਉਹੀ ਡਿਜਾਇਨ ਹੈ। ਅਤੇ ਥੋੜ੍ਹਾ ਜਿਹਾ ਵੀ ਇਹ ਉਲਟ ਹੋ ਕੇ ਚੱਲੂਗਾ ਡਿਜਾਇਨ, ਇਹ ਵੀ ਸ਼ੁਰੂ ਹੋਊਗਾ। ਅਤੇ ਇਹ ਤੁਹਾਨੂੰ ਦੱਸ ਦਿੰਦੇ ਹਾਂ, ਪਹਿਲਾਂ ਆਪਾਂ ਇਹ 'ਤੇ ਜਾਲੀ ਬਣਾਈ ਸੀ ਇੱਥੇ, ਹੁਣ ਆਪਣਾ ਇੱਥੇ ਘਟੂਗਾ, ਠੀਕ ਆ। ਦੋ ਸਲਾਈਆਂ ਪਾ ਕੇ, ਦੋ ਦੋ ਸਲਾਈਆਂ ਪੈਣਗੀਆਂ ਅਤੇ ਚਾਰ ਡਿਜਾਇਨ ਬਣ ਕੇ ਇਹਦੀ ਜੇਬ ਰੱਖੀ ਜਾਊਗੀ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਇੱਕ ਸਿਲਾਈ ਦਾ, ਅਤੇ ਫਿਰ ਤੁਹਾਨੂੰ ਅੱਗੇ ਆਪ ਹੀ ਪਤਾ ਲੱਗ ਜਾਊਗਾ। ਪਹਿਲਾਂ ਅਸੀਂ ਦੱਸਿਆ ਹੋਇਆ ਵੀਡੀਓ 'ਚ, ਅਤੇ ਤੁਸੀਂ ਉਸ 'ਤੇ ਵੀ ਵੇਖ ਸਕਦੇ ਹੋ ਜਾ ਕੇ। ਦੇਖੋ, ਇੱਕ ਕੁੰਡਾ ਆਪਾਂ ਇਹ ਸਿੱਧਾ ਬੁਣਨਾ, ਫਿਰ ਵੀਡੀਓ ਬੜੀ ਲੰਮੀ ਹੋ ਜਾਂਦੀ ਹੈ ਇਸ ਕਰਕੇ। ਅਤੇ ਹੁਣ ਆਪਾਂ ਧਾਗਾ ਲੱਦ ਲੈਣਾ। ਦੇਖੋ, ਇੱਥੋਂ ਆਪਾਂ ਦੋ ਦਾ ਇੱਕ ਬਣਾਉਣਾ। ਪਹਿਲਾਂ ਆਪਾਂ ਜਦੋਂ ਪਹਿਲੀ ਸਿਲਾਈ 'ਤੇ ਸ਼ੁਰੂ ਕੀਤਾ ਸੀ ਡਿਜਾਇਨ, ਉਦੋਂ ਆਪਾਂ ਜਾਲੀ ਬਣਾਈ ਸੀ। ਹੁਣ ਆਪਾਂ ਦੋ ਦਾ ਇੱਕ ਬਣਾਉਣਾ ਦੇਖੋ। ਅਤੇ ਹੁਣ ਆਪਾਂ ਇੱਥੇ ਤਿੰਨ ਕੁੰਡੇ ਬੁਣਨੇ ਆ, ਚਾਰ ਕੁੰਡੇ ਬੁਣਨੇ ਆਪਾਂ। ਅਤੇ ਆਹ ਆ ਗਈ ਆਪਣੀ ਜਿਹੜਾ ਆਪਾਂ ਘਟਾਉਂਦੇ ਸੀ, ਇਹ 'ਤੇ ਜਾਲੀ ਬਣੂਗੀ ਦੇਖੋ, ਅਤੇ ਇੱਕ ਜਾਲੀ ਆਪਣੀ ਇੱਧਰ ਬਣੂਗੀ ਦੇਖੋ। ਹੁਣ ਆਪਾਂ ਤਿੰਨ ਕੁੰਡੇ ਬੁਣਨੇ ਆ, ਤਿੰਨ ਕੁੰਡੇ ਬੁਣ ਲਿਆ ਜਾਲੀ ਬਣਾ ਕੇ। ਹੁਣ ਆਪਣਾ ਇੱਥੇ ਦੋ ਦਾ ਇੱਕ, ਤਿੰਨਾਂ ਤੋਂ ਇੱਕ ਬਣੂਗਾ ਦੇਖੋ। ਥੋੜ੍ਹੀ ਜਿਹੀ ਮੇਰੇ ਕੈਮਰੇ 'ਚ ਫੋਟੋ ਸਾਫ਼ ਨਹੀਂ ਆਉਂਦੀ, ਫਿੱਕੀ ਜਿਹੀ ਆਉਂਦੀ ਹੈ। ਅਤੇ ਹੁਣ ਆਪਾਂ ਤਿੰਨ ਬੁਣਨੇ ਆ ਦੇਖੋ। ਹੁਣ ਆਪਣੀ ਇੱਥੇ ਜਾਲੀ ਬਣੂਗੀ ਅਤੇ ਇੱਕ ਕੁੰਡਾ ਸਿੱਧਾ। ਦੇਖੋ, ਇਹ ਆਪਣਾ ਡਿਜਾਇਨ ਆਹੀ ਹੈ ਅਤੇ ਥੋੜ੍ਹਾ ਜਿਹਾ ਉਲਟ ਹੋ ਕੇ ਪਰੋਜਿਆ। ਦੇਖੋ, ਜਿਹੜਾ ਆਪਣਾ ਤਿੰਨਾਂ ਦਾ ਇੱਕ ਇੱਥੇ ਬੁਣਿਆ ਸੀਗਾ ਬਣਦਾ ਸੀ, ਉਹ ਹੁਣ ਇੱਥੇ ਬਣਦਾ। ਦੇਖੋ, ਇਹਨੂੰ ਆਪਣਾ ਥੋੜ੍ਹਾ ਕਰਕੇ ਇਹ, ਅਤੇ ਇੱਧਰ ਆਪਣੇ ਇੱਥੇ ਜਾਲੀ ਸ਼ੁਰੂ ਹੋਈ ਸੀ, ਇੱਥੇ ਆਪਣਾ ਦੋ ਇੱਕ ਬਣਿਆ ਦੋ ਤੋਂ, ਅਤੇ ਜਿਹੜਾ ਇੱਥੇ ਦੋ ਤੋਂ ਇੱਕ ਬਣਿਆ ਉਹਦੀ ਜਾਲੀ ਬਣ ਗਈ। ਫਿਰ ਜਿਹੜੀ ਆਹ ਜਾਲੀ ਬਣੀ ਆ ਉਹਦਾ ਇੱਥੋਂ ਤਿੰਨਾਂ ਤੋਂ ਇੱਕ ਬਣਿਆ, ਇੱਕ ਇਹ ਅਤੇ ਇੱਕ ਇੱਧਰ ਜਾਲੀ ਬਣ ਗਈ, ਠੀਕ ਆ। ਕੁੰਡੇ ਬਰਾਬਰ ਹੋ ਜਾਂਦੇ ਆ ਅਤੇ ਇਸੇ ਤਰ੍ਹਾਂ ਹੀ ਬਣੂਗਾ। ਉਲਟੇ ਪਾਸਿਓਂ ਆਪਾਂ ਪਾ ਲੈਂਦੇ ਹਾਂ। ਇੱਕ ਸਿਲਾਈ 'ਤੇ ਆਪਾਂ ਦੱਸ ਦਿੰਦੇ ਹਾਂ, ਫਿਰ ਵੀਡੀਓ ਬਾਹਲੀ ਲੰਮੀ ਹੋ ਜਾਊਗੀ। ਜਿਵੇਂ ਪਹਿਲਾਂ ਡਿਜਾਇਨ ਬਣਾਇਆ, ਡਿਜਾਇਨ ਉਵੇਂ ਬਣੂਗਾ ਦੇਖੋ, ਦੋ ਤੋਂ ਇੱਕ ਬਣੂਗਾ। ਦੇਖੋ, ਇੱਥੇ ਆਪਣੀ ਜਾਲੀ ਬਣੂਗੀ।
ਇੱਥੇ ਆਪਾਂ ਦੋ ਕੁੰਡੇ ਬੁਣਨੇ ਆ, ਇੱਕ ਜਾਲੀ ਬਣ ਗਈ ਤੇ ਇੱਕ ਇਹਤੇ। ਤੇ ਹੁਣ ਆਪਾਂ ਫੇਰ ਹੁਣ ਦੋ ਕੁੰਡੇ ਆਪਾਂ ਸਿੱਧੇ ਬੁਣਨੇ ਆ। ਦੇਖੋ, ਹੁਣ ਜਾਲੀ ਬਣੂਗੀ। ਇਸ ਤਰ੍ਹਾਂ ਹੀ ਡਿਜਾਇਨ ਬਣੀ ਜਾਊਗਾ ਅੱਗੇ ਦੀ ਅੱਗੇ। ਜੇ ਤੁਸੀਂ ਸਾਰੇ 'ਚ ਬਣਾਉਣਾ, ਜੇ ਐ ਨਹੀਂ ਬਣਾਉਣਾ ਤੇ ਸਾਰੇ 'ਚ ਬਣਾਉਣਾ, ਸਾਰੇ 'ਚ ਵੀ ਤੁਸੀਂ ਇਸੇ ਤਰ੍ਹਾਂ ਹੀ ਬਣਾ ਸਕਦੇ ਹੋ, ਬਾਰਡਰ ਵੀ ਬਣਾ ਸਕਦੇ ਹੋ। ਦੇਖੋ, ਇਸ ਤਰ੍ਹਾਂ ਹੀ ਪਰੁੱਜੂਗਾ। ਪਹਿਲਾਂ ਆਪਾਂ ਇਹ ਬਣਾ ਸ਼ੁਰੂ ਕੀਤਾ ਸੀ, ਹੁਣ ਆਪਣਾ ਆਹ ਸ਼ੁਰੂ ਹੈ, ਫਿਰ ਆਹ ਸ਼ੁਰੂ ਹੋਊਗਾ, ਫਿਰ ਆਹ। ਅਤੇ ਜੇ ਸਾਰੇ 'ਚ ਪਾਉਣਾ, ਸਾਰੇ 'ਚ ਪਾ ਸਕਦੇ ਹੋ। ਜੇ ਇੰਨਾ ਬਣਾ ਕੇ ਫਿਰ ਉੱਤੇ ਇਹ ਡਿਜਾਇਨ ਪਾਉਣਾ, ਇਹ ਵੀ ਪਾ ਸਕਦੇ ਹੋ। ਅਤੇ ਆਪਣੀ ਆਹ ਜੇਬ ਦੀ ਵੀਡੀਓ ਵੀ ਬਣਾਵਾਂਗੇ, ਉਹ ਆਪਾਂ ਕਾਲੀ ਜੈਕਟ 'ਤੇ ਹੀ ਦੱਸਾਂਗੇ ਜੇਬ ਦੀ ਤਾਂ, ਅਤੇ ਅਗਲੀ ਵੀਡੀਓ 'ਚ ਦੱਸਾਂਗੇ। ਜੇ ਸਾਡੇ ਦੱਸਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।